ਅੱਛਾ, ਮੱਛੀਆਂ ਨੇ ਇਹ ਮੰਨ ਲਿਆ ਕਿ ਉਹਨਾਂ ਲਈ ਜਲ ਹੀ ਉਹਨਾਂ ਦਾ ਜੀਵਨ ਹੈ। ਉਹਨਾਂ ਨੇ ਕਦੇ ਅਸਮਾਨ 'ਚ ਉੱਡਣ ਦੀਆਂ ਗੱਲਾਂ ਨਹੀਂ ਕੀਤੀਆਂ। ਨਦੀਆਂ ਨੇ ਇਹ ਮੰਨ ਲਿਆ ਕਿ ਉਹਨਾਂ ਦਾ ਵਹਿੰਦੇ ਰਹਿਣਾ ਹੀ ਉਹਨਾਂ ਦਾ ਸਭ ਤੋਂ ਵੱਡਾ ਸੁੱਖ ਹੈ। ਸਮੁੰਦਰਾਂ ਨੇ ਇਹ ਮੰਨ ਲਿਆ ਕਿ ਉਹਨਾਂ ਦਾ ਸਭ ਤੋਂ ਵੱਡਾ ਸੁੱਖ ਉਹਨਾਂ ਦਾ ਠਹਿਰਾਵ ਹੈ। ਤਾਂ ਆਪਦੇ ਆਪੇ ਨੂੰ ਮੰਨ ਲੈਣਾ, ਆਪਦੇ ਆਪ ਨੂੰ ਸਵੀਕਾਰ ਕਰ ਲੈਣਾ, ਤੁਸੀਂ ਕੀ ਹੋ, ਕਿੱਥੇ ਹੋ, ਕੀ ਕਰ ਰਹੇ ਹੋ, ਇਹ ਸਵੀਕਾਰ ਕਰ ਲੈਣਾ ਦੁਨੀਆ ਦਾ ਸਭ ਤੋਂ ਸੋਹਣਾ ਕੰਮ ਹੈ। ਹਾਂ, ਕਦੇ ਨਾ ਕਦੇ ਬੰਦਾ ਇਹ ਸੋਚਦਾ ਕਿ ਆਪਦੇ ਇਸ ਸਥਿਤੀ ਚੋਂ ਬਾਹਰ ਉੱਠਣਾ, ਕੁਛ ਵੱਡਾ ਕਰਨਾ, ਕੁਛ ਵੱਡਾ ਸੋਚਣਾ, ਅੱਗੇ ਜਾਣਾ, ਜਿਹੜਾ ਕਿ ਬਹੁਤ ਸੋਹਣਾ ਕੰਮ ਹੈ, ਬਹੁਤ ਸੋਹਣੀ ਸੋਚ ਹੈ। ਪਰ ਕਦੇ ਨਾ ਕਦੇ ਜਦੋਂ ਬੰਦਾ ਉਮੀਦਾਂ ਨੂੰ ਨਾਲ ਲੈ ਕੇ ਚੱਲਦਾ ਤਾਂ ਦੁੱਖ ਪਿੱਛੇ ਪਿੱਛੇ ਤੁਰਿਆ ਆਉਂਦਾ। ਬਾਕੀ ਰੱਬ ਰਾਖਾ।